ਪੰਜਾਬ ਦੇ ਮਸ਼ਹੂਰ ਗਾਇਕ ਗੁਰਦਾਸ ਮਾਨ ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਪਿਛਲੇ ਦਿਨੀ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਇੱਕ ਵੱਡੀ ਰਾਹਤ ਗੁਰਦਾਸ ਮਾਨ ਨੂੰ ਨਕੋਦਰ ਮਾਮਲੇ ਦੇ ਵਿੱਚ ਮਿਲੀ ਸੀ, ਤਾਂ ਹੁਣ ਫੇਰ ਇੱਕ ਵਾਰ ਵਿਵਾਦਾਂ ਦੇ ਵਿੱਚ ਇਹ ਮਾਮਲਾ ਆ ਚੁੱਕਿਆ ਹੈ। ਹੁਣ ਸੁਪਰੀਮ ਕੋਰਟ ਦੇ ਵਿੱਚ ਪਹੁੰਚਣਗੇ ਇਸ ਮਾਮਲੇ ਨੂੰ ਲੈ ਕੇ ਵਕੀਲ। ਤਾਂ ਆਓ ਜਾਣਦੇ ਹਾਂ ਪੂਰਾ ਮਾਮਲਾ ਵਕੀਲ ਦੇ ਮੂੰਹੋਂ।
Gurdas Mann ਦੇ ਮਾਮਲੇ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਤੋਂ ਵਿਵਾਦ ਭਖ ਚੁੱਕੇ ਨੇ। ਐਡਵੋਕੇਟ ਰਮਨਦੀਪ ਸਿੰਘ ਗਿੱਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਮਾਮਲਾ ਹਾਈ ਕੋਰਟ ਦੇ ਵਿੱਚ ਗਿਆ ਸੀ, ਇਸ ਤੋਂ ਪਹਿਲਾਂ ਮਾਮਲਾ ਨਕੋਦਰ ਦੇ ਵਿੱਚ ਸੀ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਤੁਹਾਡਾ ਕੀ ਪ੍ਰਤੀਕਰਮ ਰਹੇਗਾ?
ਹਾਂਜੀ ਮੈਮ, ਇਹਦੇ 'ਚ ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹ ਮਾਮਲਾ ਹੈਗਾ ਚੌਵੀ ਅੱਠ ਦੋ ਹਜ਼ਾਰ ਇੱਕੀ ਦਾ, ਇੱਕ ਐਫ ਆਈ ਆਰ ਰਜਿਸਟਰ ਕੀਤੀ ਗਈ ਸੀ ਗੁਰਦਾਸ ਮਾਨ ਦੇ ਖਿਲਾਫ।
ਜੀ।
ਹਾਂਜੀ, ਉਸ ਤੋਂ ਬਾਅਦ ਅਸੀਂ ਕਾਫੀ ਫੋਲੋ ਅਪ ਕੀਤਾ ਕੇਸ, ਪਰ ਕੋਈ ਵੀ ਇਨਵੈਸਟੀਗੇਸ਼ਨ 'ਚ ਕੋਈ ਵੀ ਵਾਧਾ ਨਹੀਂ ਹੋਇਆ, ਪ੍ਰੋਸੀਡਿੰਗਸ ਉੱਥੇ ਹੀ ਰੁਕੀਆਂ ਰਹੀਆਂ। ਉਸ ਤੋਂ ਬਾਅਦ ਅਸੀਂ one fifty six sub clause three code of criminal procedure the application file ਕੀਤੀ ਸੀਗੀ ਕਿ ਇਹਦੇ 'ਚ ਚਲਾਨ ਫਾਈਲ ਕੀਤਾ ਜਾਵੇ, ਜੇ ਐਫ ਆਈ ਆਰ ਹੋਈ ਹੈ ਤਾਂ ਚਲਾਨ ਪੇਸ਼ ਹੋਏ, ਰਿਪੋਰਟ ਹੋਏ ਅਤੇ ਉਸ ਤੋਂ ਬਾਅਦ ਟਰਾਇਲ ਉਹਦਾ ਕਨਕਲੂਡ ਹੋਏ।
ਜੀ
ਅਤੇ ਇਹਦੇ ਦੌਰਾਨ ਪੁਲਿਸ ਨੇ ਕੈਂਸਲੇਸ਼ਨ ਰਿਪੋਰਟ ਫਾਈਲ ਕਰਤੀ।
ਜੀ।
ਅਸੀਂ ਫਿਰ ਪ੍ਰੋਟੈਸਟ ਪਟੀਸ਼ਨ ਫਾਈਲ ਕੀਤੀ, ਉਹ ਕੰਪਲੇ ਐਜ਼ ਏ ਕੰਪਲੇਂਟ ਟਰੀਟ ਹੋ ਗਈ। ਫਿਰ ਅਸੀਂ ਉਹਦੇ 'ਚ ਆਪਣੀਆਂ ਗਵਾਹੀਆਂ ਕਰਾਈਆਂ, ਐਵੀਡੈਂਸ ਕਰਾਈ ਸੀਗੀ।
ਜੀ
ਹਰਜਿੰਦਰ ਸਿੰਘ ਜਿੰਦਾ, ਇੱਕ ਮਨਜੀਤ ਸਿੰਘ ਹੈ ਅਤੇ ਇੱਕ ਪਰਮਜੀਤ ਸਿੰਘ ਅਕਾਲੀ। ਫਿਰ ਅਸੀਂ ਇਹਦੇ 'ਚ ਆਪਣੇ ਇਨਵੈਸਟੀਗੇਟਿੰਗ ਆਫਿਸਰ ਨੂੰ ਵੀ ਪਾਰਟੀ ਬਣਾਇਆ ਸੀ। ਉਹਨੂੰ ਜਦੋਂ ਸਮਨਿੰਗ ਕੀਤੀ, ਉਹਨੇ ਆਪਣਾ ਕਲੀਅਰਲੀ ਆਪਣਾ ਬਿਆਨ ਦਿੱਤਾ ਕਿ ਇਹ ਕੇਸ ਬਣਦਾ ਸੀ, ਇਸੀ ਕਰਕੇ ਅਸੀਂ ਰਜਿਸਟਰ ਕੀਤੀ ਸੀ F I R.
ਜੀ।
ਸਟਿਲ ਸਟਿਲ ਇਸ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਨਾ ਰੱਖਦੇ ਹੋਏ ਮੈਜਿਸਟ੍ਰੇਟ ਨੇ ਇਹ ਕੇਸ ਨੂੰ ਡਿਸਮਿਸ ਕਰਤਾ, ਕੰਪਲੇਂਟ ਨੂੰ। ਉਹਦੀ ਰਿਵੀਜ਼ਨ ਅਸੀਂ ਫਾਈਲ ਕੀਤੀ before the honourable high court.
ਜੀ।
High court 'ਚ at the very first hearing summoning ਹੋ ਗਈ ਗੁਰਦਾਸ ਮਾਨ ਨੂੰ, ਨੋਟਿਸ ਆਫ ਮੋਸ਼ਨ। ਤੇ ਅਸੀਂ ਜਦੋਂ ਸਮਨਿੰਗ ਦਸਤੀ ਸਮਨ ਲੈ ਕੇ ਗਏ ਪਟੀਸ਼ਨਰ ਉਹਦੇ ਘਰੇ, ਤੇ ਘਰੇ ਉਹਦੇ ਲੌਕ ਸੀਗਾ, ਸਮਨਿੰਗ ਦੀ ਸਰਵਿਸ ਨਹੀਂ ਹੋਈ, ਇਫੈਕਟ ਨਹੀਂ ਹੋਈ, ਉਹ ਇਨਕੰਪਲੀਟ ਰਹੀ।
ਜੀ ਜੀ। ਤਾਂ ਬਿਲਕੁਲ ਹੁਣ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਜਾ ਚੁੱਕਿਆ ਸੀ। ਹਾਈ ਕੋਰਟ ਦੇ ਵੱਲੋਂ ਵੀ ਇਸ ਫੈਸਲੇ ਨੂੰ ਖਾਰਿਜ ਨਹੀਂ ਕੀਤਾ ਗਿਆ, ਉਸ ਦੇ ਬਦਲੇ ਤੁਹਾਡੀ ਪਟੀਸ਼ਨ ਨੂੰ ਹੀ ਉਹਨਾਂ ਦੇ ਵੱਲੋਂ ਖਾਰਿਜ ਕਰ ਦਿੱਤਾ ਗਿਆ ਹੈ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਇਸ ਨੂੰ ਲੈ ਕੇ ਤੁਹਾਡੀ ਕੀ ਅਗਲੀ ਕਾਰਵਾਈ ਰਹੇਗੀ?
ਇਹਦੀ ਦੋ ਰੈਮੇਡੀ ਵੈਸੇ ਹੁਣ ਅਵੇਲੇਬਲ ਹੈ ਸਾਡੇ ਕੋਲ, ਜਾਂ ਤਾਂ ਫਰੈਸ਼ ਕੰਪਲੇਂਟ ਫਾਈਲ ਕਰਾਂਗੇ ਬਿਫੋਰ ਦੀ ਨਕੋਦਰ ਕੋਰਟ, ਜਾਂ ਫਿਰ ਸੁਪਰੀਮ ਕੋਰਟ ਜਾਣਾ ਪਏਗਾ ਸਾਨੂੰ, ਇਹ ਆਰਡਰ ਚੈਲੰਜ ਕਰਨਾ ਪਏਗਾ।
ਜੀ
ਇਹ ਆਰਡਰ 'ਚ ਵੈਸੇ ਹੀ ਇਨਫਰਮਿਟੀ, ਹਾਂਜੀ ਹਾਂਜੀ, ਇਸ ਆਰਡਰ ਇਨਫਰਮਿਟੀ ਵੈਸੇ ਹੀ ਰਹਿਣੀ ਹੈ।
ਜੀ ਬਿਲਕੁਲ, ਮਤਲਬ ਕਹਿ ਸਕਦੇ ਹਾਂ ਕਿ ਜੀ
ਇੱਕ ਬੰਦੇ ਨੂੰ ਸਮਨਿੰਗ ਹੋਈ ਹੈ ਅਕਿਊਜ਼ ਨੂੰ, ਉਹ ਸਮਨਿੰਗ ਇਫੈਕਟ ਉਹ ਸਮਨਿੰਗ ਦੀ ਸਰਵਿਸ ਇਫੈਕਟਿਵ ਨਹੀਂ ਹੈ, ਸਮਨ ਅਜੇ ਸਰਵ ਨਹੀਂ ਹੋਏ, ਉਸ ਤੋਂ ਬਿਨਾਂ ਐਕਸ ਪਾਰਟੀ ਆਰਡਰ ਕਰ ਦਿੱਤਾ ਗਿਆ।
ਜੀ ਜੀ। ਤਾਂ ਬਿਲਕੁਲ ਮਤਲਬ ਕਹਿ ਸਕਦੇ ਹਾਂ ਕਿ ਹੁਣ ਤੁਸੀਂ ਸੁਪਰੀਮ ਕੋਰਟ ਦਾ ਇਸ ਮਾਮਲੇ ਨੂੰ ਲੈ ਕੇ ਰੁਖ ਕਰ ਸਕਦੇ ਹੋ।
ਹਾਂਜੀ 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 ਬਿਲਕੁਲ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।